ਇਹ ਯਾਦ 1 ਵਜੇ ਕੇ ਕੋਈ 40 ਮਿੰਟ ਦੇ ਕਰੀਬ ਕਲਗੀਧਰ ਪਾਤਸ਼ਾ ਚਮਕੌਰ ਦੀ ਗੜੀ ਚੋਂ ਨਿਕਲੇ ਠੀਕ ਹੈ ਦਇਆ ਸਿੰਘ ਨਾਲ ਹੁਣ ਤਾਂ ਜਾਸ ਸਿੰਘ ਹੋਰ ਵੀ ਨਾਲ ਦੱਸੀ ਜਾਂਦੇ ਨੇ ਪਰ ਦੋਵੇਂ ਹੀ ਸਨ ਪਰ ਜਿਹੜੇ ਇਤਿਹਾਸ ਮੈਂ ਉਹਨੇ ਵਿੱਚ ਦਇਆ ਸਿੰਘ ਸੀ ਮਗਰ ਨਾਲ ਆਪਾਂ ਹੀ ਦਇਆ ਸਿੰਘ ਤਾਂ ਨਾਲ ਆਏ ਨੇ ਘੋੜੇ ਤੇ ਸਵਾਰ ਹੋ ਕੇ ਗੜੀ ਦੇ ਵਿੱਚੋਂ ਨਿਕਲੇ ਨੇ ਘੋੜਾ ਜਦੋਂ ਰਣ ਭੂਮੀ 'ਚ ਆਇਆ ਘੋੜੇ ਨੇ ਸਿਰ ਥੱਲੇ ਕੀਤਾ ਕਲਗੀਧਰ ਪਾਤਸ਼ਾਹ ਸਮਝਿਆ ਵੀ ਪਤਾ ਨਹੀਂ ਕੋਈ ਅੱਗੇ ਖਾਲੀ ਬੰਨਾ ਆ ਗਿਆ ਹੈ ਘੋੜਾ ਲੰਘနေ ਰਿਹਾ ਬੱਦਲ ਬੜਾ ਬਿਆਨਕ ਸੀ ਕਹਈਆਂ ਪੈ ਰੀਆਂ ਸਨ ਚਮਕ ਰਿਹਾ ਸੀ ਬੱਦਲ ਬੱਦਲ ਦੀ ਲਿਸ਼ਕ ਵਜਿ ਤਾ ਕੀ ਵੇਖਿਆ ਜੁਹਾਰ ਦੀ লাশ ਪਈ ਐ ਤੇ ਘੋੜਾ ਚਰਨ ਚਾੜਨੇ ਵਾਓ ਉਥੇ ਘੋੜੇ ਦਾ ਕਲਗੀਧਰ ਪਾਤਸ਼ਾਹ ਉੱਤਰ ਪਿਆ ਕਹਿੰਦੇ ਮੇਰਾ ਮੋੜੇ ਘੋੜੇ ਚੜ ਕੇ ਮੈਂ ਸ਼ਹੀਦਾਂ ਦੇ ਉੱਤੋਂ ਲੰਘ ਰਿਹਾ ਜੁੱਤੀ ਜੋੜਾ ਉੱਥੇ ਲਾਹ ਦਿੱਤਾ ਜੁੱਤੀ ਮੇਰੀ ਜੁੱਤੀ ਆਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾਏ ਉਥੋਂ ਪੈਣੋਂ ਹੋਗੇ ਚੱਲੇ ਨੇ ਕਲਗੀਧਰ ਪਾਤਸ਼ਾਹ ਗੜੀ ਵਿੱਚੋਂ ਦਸ਼ਵੇਸ਼ ਤਿਆਰ ਹੋ ਪਏ ਵੇਖ ਸਿੰਘਾਂ ਦੇ ਤਰਲੇ ਤਿਹਾਰੇ ਦੇ ਵੱਲ ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈ ਮੱਥਾ ਧਾਰ ਲਿਆ ਨੇ ਮਾਚੂ ਬਾੜੇ ਦੇ ਵੱਲ ਇੱਥਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦ ਦੀ ਅਖਾਰੇ ਦੇ ਵੱਲ ਲੰਘਦੇ ਹੋਏ ਜੁਝਾਰ ਦੀ লাশ ਕੋਲੋਂ ਪੈ ਗਈ ਨੀਗਾ ਕੁਰਬਾਨੀ ਦੇ ਲਾੜੇ ਦੇ ਵੱਲ ਪਲ ਭਰ ਵੇਖਿਆ ਦਾਤੇ ਨੇ ਨਾਲ ਗੌਰਵ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ ਸਾਈਆਂ ਲਾਂਧੀਆਂ ਅੰਦਰ ਰਹਿ ਗਈਆਂ ਪਰ ਉਹ ਪੱਲਾ ਛੁਡਾ ਕੇ ਲੰਘ ਤੁਰਿਆ ਉਬਾਂ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੂਰ ਵੀ ਖਾ ਕੇ ਬੈਠ ਗਿਆ ਉਹਦੇ ਲਹੂ ਲਿਬੜੇ ਪੈਰਾ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਵੱਲ ਪਿਤਾ ਨmoid ਦੇ ਵੇਖ ਕੇ ਤੇ ਦਇਆ ਸਿੰਘ ਰੋ ਵਿੱਚ ਆ ਕੇ ਬੈਠ ਗਿਆ ਕੀਸ਼ਮੋਤੀਆਂ ਵਾਲੇ ਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਹਦੇ ਤਿਆਗ ਦੀ ਮਹਿੰਦੀ ਨਾ ਲਤਨੀ ਸੀ ਸੁਕਾਤ ਜੇ ਪਿਆਰ ਦਾ ਫੇਰ ਜਾਂਦਾ ਪਰ ਦਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ ਆ ਜਾ ਦਇਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਂਦਾ ਸੈਂ ਪਾਈਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ ਬੜਾ ਸੁਖੀ ਐ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਪਿਆ ਸਿੰਘਾ ਉਹ ਖੱਪੜ ਪਾਉਂਦਾ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉਤਾਵਟ ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦੀ ਮੌਤ ਤੇ ਜੂਰਦਾ ਹੈ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸੱਜਣਾ ਦੂਰ ਦਾ ਹੈ ਕਿਹਾ ਸਿੰਘ ਨੇ ਪਾਛੋ ਤੁਸੀਂ ਚੱਲੋ ਮੈਂ دیدار ਕਰਕੇ ਹੁਣੇ ਆ ਜਾਣਾ ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਓ ਆ ਗਿਆ ਕਿ ਦੋਹਾਂ ਛੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸਸਕਾਰ ਕਰਨਾ ਸਾਬ ਜਾਦਾ ਅੰਦਾਜ਼ੇ ਕਰ ਜਿਉਂਦਾ ਰਿਆ ਤੇ ਆ ਮਿਲਾਂਗਾ ਗੁਰਾਂ ਆਖਿਆ ਰੋ ਦੇ ਨਾਲ ਮੁਰਕੇ ਉੱਠ ਬਣੀਦਾ ਜੁਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਾਲਨਾ ਦੇ ਦਿਆਂ ਕਿਸ ਤਰ੍ਹਾਂ ਦਾ ਸਮੇਂ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ ਜੀਤ ਨਾ ਕੋਈ ਜੁਹਾਰ ਸਿੰਘਾ ਇੱਕੋ ਜੇ ਨੇ ਸਾਰੇ ਜੇ ਕਰ ਸਕਣਾ ਤੇ ਸਭ ਨਾਲ ਕਰੀ ਸਸਕਾਰ ਸਿੰਘਾ ਵਾਹ ਮੇਰੇ ਕਾਜ਼ਿਆਂ ਨੂੰ ਲੱਖਾਂ ਜ਼ਖਮ ਲੱਗੇ ਤੂੰ ਪਲੋਸ ਨਾ ਇੱਕੋ ਫਾਟੜਿਆ ਮੇਰੀ ਨਿਗਾ ਚ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਗਾ ਜੀਤ ਜੁਹਾਰ ਤੋਂ ਘਾਟੜਿਆ ਵਾਹ ਜੀ ਇੱਕੋ ਜਿਹੇ ਟੋਟੇ ਮੇਰੀਆਂ ਅੰਦਰਾਂ ਦੇ ਉਹ ਸਿੱਖਾ ਜੱਲਿਆ ਵਿਕਰਾ ਕਰ ਰਿਆ ਹੈ ਕੰਡੇ ਮੌਤ ਦੇ ਚੂਬੇ ਨੇ ਸਾਰਿਆਂ ਨੂੰ ਫੁੱਲ ਸ਼ਰਧਾ ਦੇ ਕੱਲੇ ਤੇ ਧਰ ਰਿਆ ਹੈ ਇਹ ਤੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਆ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਹਾਰ ਲਈ ਮਰ ਰਿਆ ਹੈ ਜੇ ਤੂੰ ਅਮਰਤ ਦੀ ਸ਼ਕਤੀ ਗ੍ਰਹਿਣ ਕਰ ਦੋ ਵੱਖੋ ਵੱਖਰੇ ਤੈਨੂੰ ਨਾ ਮੁੱਤ ਦਿਖਦੇ ਜੇ ਤੂੰ ਭਾਈ ਕਨਈਏ ਤੋ ਸਭ ਲੈੰਦੋ ਤੈਨੂੰ ਸਾਰੇ ਦਸ਼ਮੇਜ ਦੇ ਪੁੱਤ ਦਿਖਦੇ ਵਾ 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 ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ ਇਹਨੇ ਕਪਨ ਦੀ ਸਮਝ ਦੇ ਲੋਰ ਸਿੰਘਾ ਇਹਨੇ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ ਰਖਦੇ ਚਿਖਾ ਦੀ ਨਹੀਂ ਹੈ ਜੋਰ ਸਿੰਘਾ ਮਾਸ ਇਹਨਾਂ ਦਾ ਖਾਨ ਨਸ਼ੰਗੋ ਕੇਲਾ ਕਾਂਤ ਰੋੜ ਤਰੋੜ ਸਿੰਘਾ ਤਾਂ ਕਿ ਅਣਖ ਦੀ ਜਗ ਨੂੰ ਮਿਲੇ ਗੁਰਤੀ ਤੇ ਜਮਨਸੂਰ ਮੈਂ ਲੱਖ ਕਰੋੜ ਸਿੱਧਾ ਵਾ ਵਾ ਇਹਨਾਂ ਵਾਸਤੇ ਕਪਨ ਜੇ ਕੋਲ ਰਖਦਾ ਤਾਂ ਮੈਂ ਵੇਦਾ ਨਾ ਗੈਸ ਕਮਜ਼ੋਰ ਦਾਣਾ ਹੰਜੂ ਇਹਨਾਂ ਲਈ ਹੁੰਦੇ ਜੇ ਆ ਖੰਦਰ ਤਾਂ ਮੈਂ ਇਹਨੂੰ ਪਿਆਸਿਆ ਟੋੜਦਾ ਨਾ ਮੇਰੀ ਰੂਹ ਇਸ ਮੌਤ ਨੂੰ ਦੋਜਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕੀ ਕਹਿੰਦੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਨਾ ਮੈਨੇ ਤੋ ਸਮਝਾ ਮਾਨ ਮਿਲਦਾ ਕਿ ਸਰਬਨ ਸੁਟਾ ਕੇ ਆ ਗਿਆ ਇਹ ਵੀ ਕਹਿਣ ਲੋ ਕਿ ਤਾਹੇ ਸੁਣ ਲਵਾ ਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਮੈਨੂੰ ਮਾਨ ਨਹੀਂ ਚੱਗ ਸਾਰਾ ਮੈਨੂੰ ਲੱਖ ਵਾਰੀ ਰਾਂ ਦਾ ਚੋਰ ਸਮਝੇ ਇਹ ਨਾ ਸੁਣਾ ਗੋਬਿੰਦ ਸਿੰਘ ਨੇਸੀਏ ਕੋਰ ਸਮਝੇ ਤੇ ਪੁੱਤ ਹੋਰ ਸਮਝੇ ਇਹ ਦੋ ਚਾਦਰੇ ਦਾ ਖੱਪੜ ਪਾ ਰਿਆ ਹੈ ਇਹਦੇ ਨਾਲ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾ ਦੇ ਕਪੜਾ ਦੇ ਇਹਨਾਂ ਦੀਆਂ ਵਡਿਆਈਆਂ ਨਾਲ ਕਾਜ ਸਿੰਘਾ ਲੜ ਕੇ ਜੰਗ ਇਹਦਾ ਜਿਹੜੇ ਮਰਨ ਯੋਧੇ ਕੱਪੜਾ ਉਹਨਾਂ ਨੂੰ ਹੁੰਦੇ ਨੇ ਬਾਜ ਸਿੰਘਾ ਟੋਟੇ ਇਹਨਾਂ ਦੇ ਗਣ ਨਿਸ਼ੰਗ ਲੋਕੀ ਸੂਰ ਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ ਜੇ ਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ ਮਰਦੇ ਮਹਿਲੀਆਂ ਪਲੰਗ ਨੀ ਮਾਰੀਆਂ ਤੇ ਇਹਦੇ ਖੱਪਣ ਲਾਸ਼ਾ ਪਰਦੇ ਪਾਉਣ ਦੀਆਂ ਬਾਤ ਦੀਆਂ ਸਤਵੰਤੀਆਂ ਨਾਰੀਆਂ ਤੇ ਉਹ ਅਮਰਤ 다ੜੀਆ ਉੱਥੇ ਨਿਸ਼ਚਿੰਤ ਹੋ ਕੇ ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ ਲੱਤ ਦੋਈ ਬੇੜੀ ਮੈਨ ਨਹੀਂ ਰੱਖ ਸਕਦਾ ਜਾਉ ਰਾਹ ਰਹਿੰਦਾ ਜਾ ਮੈਂ ਪਾਰ ਰਹਿੰਦਾ ਇੱਕੋ ਚੀਜ਼ ਹੀ ਸਜਣਾ ਰੱਖਣੀ ਸੀ ਜਾਂ ਅਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ ਨਹੀਂ ਸੀ ਦੋਹਾਂ ਜੋਗੀ ਦੇ ਵਿੱਚ ਥਾਂ ਮੇਰੇ ਰਹਿੰਦੀ ਕੌਮ ਜਾਂ ਪੁੱਤਰਾਂ ਦਾ ਪਿਆਰ ਰਹਿੰਦਾ ਦੇ ਆ ਸੰਗ ਗੰਬੋਲਸਾ ਕਿਆ ਨਾ ਹੰਜੂ ਕੇਰ ਦਾ ਕੇਰ ਦਾ ਟੁਰ ਪਿਆਓ ਸੂਰ ਮਤਾਈ ਤੇ ਉਸ ਬ੍ਰਹਮਾਤਮਾ ਦੀ ਮਾਲਾ ਫੇਰ ਦਾ ਫੇਰ ਦਾ ਟੁਰ ਪਿਆਓ ਮਾਲਾ ਫੇਰ ਦਾ ਫੇਰ ਦਾ ਟੁਰ ਪਿਆਓ ਟੁਰ ਪਿਆਓ